ਕ੍ਰਮ ਕਮੇਟੀ ਨੇ ਸਾਮੀ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬੜੇ ਕੁਰਬਾਨੀ ਵਾਲੇ ਮਾਣਦਾਰ ਦਲੇਰ ਤੇ ਕਾਬਲ ਗੁਰਸਿੱਖ ਹਨਗੇ ਇਹਨਾਂ ਤੇ ਕੌਮ ਨੂੰ ਮਾਣ ਹੈ ਸੋ ਉਸ ਤੋਂ ਬਾਅਦ ਅਗਜੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ ਤੇ ਜੋ ਸਾਡੇ ਵੱਲੋਂ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਅਪਣਾ ਕੇ ਚਾਰਜ ਲੈਣਗੇ ताकि ਸਾਰਾ ਕੰਮ ਸਹੀ ਤਰੀਕੇ ਨਾਲ ਦੇ ਸੇਵਾ ਧਰਮ ਦੀ ਹੋ ਸਕੇ ਤੀਸਰਾ ਮਿਰਵਾਜੀਕ ਬਹੁਤ ਕੱਲ ਹੋਲੇ ਮਹੱਲੇ ਦੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ ਸੰਦੇਸ਼ ਦਿੱਤਾ ਉਹਦਾ ਜੋ ਸਾਰਾ ਸੀ ਉਹਨੂੰ ਜੇ ਕਈ ਵਾਰੀ ਸਾਡੇ ਜਵਾਨੀ ਯਾਦ ਨਹੀਂ ਆ ਜਾਂਦਾ ਗੱਲਾਂ ਕਿਉਂਕਿ ਪੋਲਿਟਿਕਸ ਚ ਪੈ ਗਏ ਹ ਜੇ ਕੋ ਪੜਿਆ ਵੀ ਸਭ ਭੁੱਲ ਜਾਂਦਾ ਸੋ ਗੁਰਬਾਣੀ ਦਾ ਹੈ ਕੋਈ ਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲਿਵ ਲਾਏ ਦੇ ਅਨਸਾਰ ਸਤਕਾਰਯੋਗ ਸਿੰਘ ਸਾਹਿਬ ਜੀ ਨੇ ਹੌਲੇ-ਭਲੇ ਦਾ ਸੰਦੇਸ਼ ਦਿੱਤਾ ਏਕਤਾ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਆਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆਂ ਕਿ ਆਓ ਭਰਾਓ ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ ਇਸ ਕਰਕੇ ਆਓ ਆਪੋਸਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਛੁੰਦਾ ਗੱਲਾਂ ਦੂਰ ਕਰੀਏ ਵੱਡੀਆਂ-ਵੱਡੀਆਂ ਗੱਲਾਂ ਦੂਰ ਹੋ ਜੰਨੀਆਂ ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫਤਰ ਚੋਂ ਜਿੰਨੀਆਂ ਤੁਹਾਡਾ ਦਿਲ ਕਰੇ ਭਰਤੀ ਕਰੋ ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗੱਲਬਾਤ ਕਿڑی ਚ ਲੈਣਾ ਚਾਹੁੰਦੇ ਆ ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ ਤੀਸਰਾ ਜੋ ਅੱਜ ਹਾਲਾਤ ਨੇ ਪਹਿਲਾ ਦੇਸ਼ ਦੇ ਫਿਰ ਸੂਬੇ ਦੇ ਦੇਸ਼ ਦੇ ਵਿੱਚ ਜਿੱਦਰ ਨੂੰ ਇਹ ਦੇਸ਼ ਜਾ ਰਿਹਾ ਹੈ ਮਨੋਰਟੀਆ ਨਾਲ ਤੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ ਔਰ ਜਿਹੜੀ ਡੀਲਿਮਿਟੇਸ਼ਨ ਹੋ ਰਹੀ ਹੈ ਉਹਦੇ ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ ਆਬਾਦੀ ਨੂੰ ਕੰਟਰੋਲ ਕੀਤਾ ਇਵੇਂ ਜਿ ਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ ਸੋ ਦੱਖਣ ਤੇ ਨਾਰਥ ਦਾ ਬਿਲਕੁਲ ਹੀ ਖਤਮ ਹੋ ਜਾਣਾ ਹੈ ਜਿਹੜੀ ਡਿਬਿਲੀਟਿਡ ਲਿਮਿਟੇਸ਼ਨ ਦੀ ਜੋ ਆ ਰਹੀ ਹੈ ਸਿਸਟਮ ਜੋ ਬਣਾ ਰਹੇ ਹੈ ਸੋ ਉਹਦੇ ਵਾਸਤੇ ਤੇ ਇਹ ਫੈਡਰਲਿਸਟ ਸਿਸਟਮ ਵਾਸਤੇ ਜਿਹੜਾ ਕਿ ਕਾਲੀ ਦਲ ਦਾ ਏਜੰਡਾ ਅਸੀਂ 1962 ਚ ਪਹਿਲਾ ਬਟਾਲੇ ਮਤਾਂ ਪਾਸ ਪਾਸ ਕੀਤਾ ਕਾਨਫਰੰਸ ਦੇ ਵਿੱਚ ਫਿਰ 1971 ਚ ਕੀਤਾ ਜਿਸ ਬਤੇ ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਜੀ ਤਾਂ ਖਾਸ ਤਾਰ ਮੰਗਦੇ ਨੇ ਉਹ ਫੈਡਰਲਿਸਟ ਸਿਸਟਮ ਨਹੀਂ ਸੀ ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫ਼ਜ਼ ਜਿਹੜਾ ਗਲਤ ਕੱਢਦੇ ਸੀ 1978 ਚ ਲੁਧਿਆਣੇ ਕਾਨਫਰੰਸ ਹੋਈ ਆਲ ਇੰਡੀਆ ਉਸ ਵੇਲੇ ਪ੍ਰਧਾਨ ਸੀ ਤਿਲਵੰਡੀ ਸਾਹਿਬ ਮੁੱਖ ਮੰਤਰੀ ਸੀ ਬਾਦ ਸਾਹਿਬ ਔਰ ਚੰਦਰ ਸ਼ੇਖਰ ਜਿਹੜੇ ਬਾਅਦ ਚ ਪ੍ਰਧਾਨ ਮੰਤਰੀ ਜੋ ਸੈਕਟਰੀ ਸੀ ਸੀਪੀਆਈ ਇਹ ਮੈਂ ਉਹ ਵੀ ਸਟੇਜ ਤੇ ਬੈਠੇ ਸਨ ਸਾਰਾ ਸੋਧ ਕੇ ਮਤਾਂ ਜੋ ਲਿਖਿਆ ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸੀ ਤਾਂ ਕਿ ਕੰਟਰੀ ਆ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹਿੰਦਾ ਉਹ ਗਰੋ ਨਹੀਂ ਕਰ ਸਕਦਾ ਜਿਵੇਂ ਹੁਣ ਪਹਿਲਾਂ ਹੀ ਟੈਕਸ ਦਾ ਕੋਈ ਸੀ ਨਹੀਂ ਸੂਬੇ ਕੋਲੇ ਛੱਡਿਆ ਹੀ ਕੋਈ ਨਹੀਂ ਸੀ ਲੇਕਿਨ ਉਸਾ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰ ਤੇ ਮਿਊਨਿਸਪੈਲਿਟੀਆਂ ਬਣਾ ਦੇ ਨੇ ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜ ਦੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ ਇਹਦੇ ਨਾਲ ਵੀ ਚੋਟ ਹੈ ਕਾਨੂੰਨਾ ਨਾਲ ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹ ਉਸ ਤੋਂ ਵੱਡੀ ਚੋਟ ਹੈ ਕਿਉਂਕਿ ਜਦੋਂ ਗਿਣਤੀ ਥੋੜੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ ਉਸ ਬਤਾਵ ਕੱਲੇ ਜੂਪੀ ਚ 150 ਮੈਂਬਰ ਬਣ ਜਾਣਾ ਹੈ ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰੇ ਦੇਖੋ ਚ ਹਰਿਆਣੇ ਦੇ ਵੀ 18 ਹੋ ਜਾਣੇ ਸਾਡੇ ਵੀ 18 ਹੋ ਜਾਣੇ ਜਿਹੜੇ ਕਿ ਉਹਨਾਂ ਦੇ ਪਹਿਲਾਂ 9 ਸੀ ਸਾਡੇ 13 ਸੀ ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ ਉਹ ਦੋਨਾਂ ਚੀਜ਼ਾਂ ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ ਅਸੀਂ ਉਸ ਤੇ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ ਉਹ 22 ਤਰੀਕ ਨੂੰ ਹੋ ਰਹੀ ਹੈ ਕਾਨਫਰੰਸ ਉਸ ਸਾਈ ਪਾਰਟੀਆਂ ਸੱਦੀਆਂ ਨੇ ਇਹ ਦੇਸ਼ ਦਾ ਮਸਲਾ ਜਿਸ ਤੇ ਅਸੀਂ ਸਨ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ 1962 ਤੋਂ ਲੜਨ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਸਤਾਨ ਮੰਗਦੇ ਨੇ ਹੌਲੀ-ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ ਫੇਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਤਾਂ ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ ਸੀਪੀਐਮ ਸੀਪੀਐਮ ਨੇ ਦਿੱਤਾ ਸੀ ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁਟਦੇ ਸੀ ਕਾਂਗਰਸ ਵਗੈਰਾ ਅੱਜ ਉਹ ਵੀ ਆ ਕੇ ਉੱਥੇ ਖੜ੍ਹ ਗਏ ਨੇ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ ਮਾਈਨੋਰਟੀ ਨਾਲ ਵੀ ਇਹ ਪਹਿਲਾਂ ਅਸੀਂ ਕਹਿੰਦੇ ਸੀ ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀਆਂ ਹੁਣ ਦੇਖੋ ਮinority ਦੇ ਧੱਕੇ ਦਾ ਤੁਸੀਂ ਮਨੀਕਰਨ 사ਵਾ ਬਹੁਤ ਪਵਿੱਤਰ ਜਗ੍ਹਾ ਹੈ ਜਿੱਥੇ ਹਰ ਸਿੱਖ ਜਾਂਦਾ ਹੈ ਹਰ ਪੰਜਾਬੀ ਜਾਂਦਾ ਹੈ ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ ਕੋਈ ਨਾ ਮੁਸਲਮਾਨ ਨਾ Hindu ਨਾ ਇਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਿਹਾ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਮਝ ਵਸਦਾ ਸਾਨੂੰ ਸਾਂਝੀ ਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਹੈ ਰੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ